ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ।
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਤੇ ਪੁਲਿਸ ਵਾਲੇ ਨੇ ਉਹਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਗੋ- ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ
ਨਹੀਂ ਕਹਿੰਦੇ, ਨਹੀਂ ਸੀਮਾ, ਨਹੀਂ ਕਹਿੰਦੇ।
ਮੌਜੂਦ ਸੀ ਆ ਕੁੜੀ ਦੇ।
ਸਮਝ ਲੱਗੀ ਲੱਗੀ ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ, ਅਸੀਂ ਤਾਂ ਕੁਝ ਵੇਖਿਆ ਹੀ ਨਹੀਂ।
ਮਾਰਦਾ ਕੌਣ?
ਮੇਰਾ ਮੇਰਾ ਨਾਮ ਰੀਨਾ ਵਾ।
ਹਾਂਜੀ, ਕੀ ਨਾਮ? ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਦੀ ਕੋਈ ਦੁਸ਼ਮਣੀ ਸੀ ਇਹਨਾਂ ਦੀ?
ਨਹੀਂ ਨਹੀਂ, ਦੁਸ਼ਮਣੀ ਕਾਹਦੀ ਸਾਡੀ? ਉਹ ਚਿੱਟਾ ਵੇਚਦਾ ਸੀ ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਕੌਣ? ਅੱਛਾ, ਕਿਹੜੀ ਜਗ੍ਹਾ ਤੇ?
ਕਿਹੜੀ ਕਿਹੜੀ
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਪੰਜ, ਰੋਜੀ ਮਾਡਲ ਦੇ ਲਾਗੇ।
ਅੱਛਾ, ਮਤਲਬ ਗੁੰਡਾਗਰਦੀ ਉਹਨੇ ਪੂਰੀ ਕੀਤੀ।
ਆ ਪੂਰੀ ਪੂਰੀ ਮੈਂ ਕਹਿੰਦੀ ਆ, ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ ਹੱਥੀ ਪਿਆ ਵਾ ਉੱਥੇ, ਹੱਥੀ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ। ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦੀ ਲੱਗ ਗਈ। ਮੈਂ ਕਿਹਾ ਜਾ ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਡ- ਅਸੀਂ ਥਾਣੇ ਆਏ, ਮਾਂ ਨੂੰ ਪ- ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਮ- ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ। ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ, ਕੋਈ ਗੱਲ ਨਹੀਂ।
ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰੇ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਤੁਹਾਡਾ ਕਿੰਨਾ ਘਰ ਛੱਡ ਕੇ ਘਰ ਉਹਦਾ ਰਾਜਨ ਦਾ ਘਰ?
ਇਹ ਸਾਡੀ ਕੰਧ ਸਾਂਝੀ
ਕੰਧ ਨਾਲ ਕੰਧ ਸਾਂਝੀ
ਅੱਛਾ, ਉਹ
ਸਾਂਝੀ
ਆ, ਕੰਧ ਨਾਲ ਕੰਧ ਸਾਂਝੀ ਆ।
ਦੱਸੋ ਨਾ ਸਾਰੀ ਕੰਧ ਕੰਧ ਸਾਂਝੀ ਇਹਦੀ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਇੱਧਰ ਇੱਧਰ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ।
ਠੀਕ।
ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ ਆ।
ਹਾਂਜੀ, ਇੱਥੇ ਮਾਰ ਕੇ ਗਏ ਨੇ।
ਮਗਰੇ ਆ ਗਏ, ਮਗਰੇ ਹੀ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ?
ਤੇ
ਕਿੰਨੇ ਕੁ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਭੈਣੇ ਦੀ
ਹਸਪੀਟਲ ਦੇ ਅੰਦਰ ਆ ਕੇ ਕਰ ਗਏ ਨੇ?
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ।
ਉਹਦੀ ਭੈਣ ਕੋਲ ਹੀ ਸੀ।
ਉਹ ਅੱਛਾ,
ਪੁਲਿਸ ਵਾਲਿਆਂ ਨੇ ਕੁਝ
ਪੁਲਿਸ ਵਾਲੇ ਮਤਲਬ
ਹਾਂਜੀ, ਤੇਰਾ ਮਾੜਾ ਜੀ
ਪੁਲਿਸ ਵਾਲੇ ਕੁਛ ਨਹੀਂ ਕੀਤਾ।
ਮੌਕੇ ਤੇ ਹੈਗੇ ਸੀ ਜਦੋਂ ਕਾਂਡ ਹੋਇਆ?
ਪੁਲਿਸ ਵਾਲੇ ਕੋਲ ਸੀ?
ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਦੱਸੋ ਸਰ, ਦੋ ਨਾ
ਸਾਰੇ ਇੱਥੇ ਹੀ ਉੱਥੇ।
ਸਾਰਾ ਬਿਆਨ ਦੋ ਫਿਰ।
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ।
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਤੇ ਪੁਲਿਸ ਵਾਲੇ ਉਹਨਾਂ ਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਗੋ- ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋਂ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਰ- ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਵੇ।
ਕੀ ਹੋਇਆ ਕੀ ਹੈ, ਥੋੜਾ ਜਿਹਾ ਦੱਸ ਦਿਓ।
ਸਰ, ਕੀ ਗੱਲ ਹੋਈ ਹੈ?
ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ।
ਹਾਂਜੀ।
ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ।
ਹਾਂਜੀ।
ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾਮ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਇਹ ਨਹੀਂ ਲੋਕ ਕਹਿ।
ਗੱਲ ਕੀ ਹੈ, ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ, ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ।
ਹਾਂਜੀ। ਹਾਂਜੀ।
ਸਮਝ ਲੱਗੀ ਲੱਗੀ ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ ਅਸੀਂ ਤੇ ਕੁਝ ਵੇਖਿਆ ਹੀ ਨਹੀਂ।
ਮਾਰਦਾ ਕੌਣ?
ਇਹ ਤੇ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਹਾਂ, ਭਾਜੀ ਗੇਟ ਦੇ ਉੱਤੇ ਆ ਪ- ਪੁਲਿਸ ਵਾਲੇ ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ? ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਾ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਇੱਥੇ ਆ ਰਹੇ। ਉਹ ਚੱਲੇ ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ।
ਗੁਆਂਢੀ ਗੁਆਂਢੀ ਗਏ ਨੇ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ?
ਮੌਜੂਦ ਪੁਲਿਸ ਭਾਜੀ, ਉਹ ਮੁਲਾਜ਼ਮ ਮੁੱਕਰਦਾ ਪਿਆ ਸਾਹਿਬ। ਸਮਝ ਲੱਗੀ ਲੱਗੀ ਆਣ ਕੇ ਤੇ ਆਮ ਬੰਦਾ ਤੇ ਬਸ ਭਾਜੀ ਗਿਆ।